ਹਾਂਜੀ ਬੱਚਿਓ, ਅੱਜ ਦਾ ਜਿਹੜਾ ਵਿਸ਼ਾ ਯੋਗ ਆ, ਚਾਰਟ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦਾ ਡੈਫੀਨੇਸ਼ਨ ਆਫ ਯੋਗ। ਅਸਲ ਵਿੱਚ ਯੋਗਾ ਹੈ ਕੀ ਆ? ਯੋਗ ਕਹਿ ਲਓ ਜਾਂ ਯੋਗਾ ਕਹਿ ਲਓ। ਹਿੰਦੂ ਗ੍ਰੰਥਾਂ ਮੁਤਾਬਕ ਮਹਾਰਿਸ਼ੀ ਪਤੰਜਲੀ ਜੀ ਨੇ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਇਸ ਨੂੰ ਮਨੁੱਖਤਾ ਵਿੱਚ ਲੈ ਕੇ ਆਂਦਾ। ਸਭ ਤੋਂ ਜ਼ਿਆਦਾ ਜੇ ਦੁਨੀਆ ਤੇ ਸਪੀਡ ਆ, ਉਹ ਸਾਡੇ ਮਨ ਦੀ ਆ। ਮਨ ਪਤਾ ਨਹੀਂ ਸਰੀਰ ਨੂੰ ਇੱਥੇ ਛੱਡ ਜਾਂਦਾ ਤੇ ਇਹ ਆਪ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਚੱਕਰ ਇੱਕ ਸਕਿੰਟ ਦੇ ਵਿੱਚ ਅਮਰੀਕਾ ਪਹੁੰਚ ਜਾਂਦਾ, ਬੱਚਿਆਂ ਕੋਲ ਪਹੁੰਚ ਜਾਂਦਾ, ਪਤਾ ਨਹੀਂ ਕਿੱਥੇ ਕਿੱਥੇ ਚੱਕਰ ਲਾ ਆਉਂਦਾ। ਭਗਵਤ ਗੀਤਾ ਜੀ ਦੇ ਵਿੱਚ ਇਹਦਾ ਸ਼੍ਰੀ ਕ੍ਰਿਸ਼ਨ ਜੀ ਨੇ ਜ਼ਿਕਰ ਕੀਤਾ, ਜੁਗਤਾ ਹਰ ਬਿਹਾਰ ਰਸ਼ਿਆ ਜੁਗਤਾ ਚੇਸ਼ਟਾ ਅਮਮ ਹੈ ਕਰਮਸੂ ਜੁਗਤਾ ਸੁਪਨਾ ਆਵਬੱਧ ਦਰਿਅਮ ਜਾਗੋ ਭਗਵਤੀ ਦੁਖ ਹਾਹਾ ਸਰਬਤਮ ਯੋਗ ਉਚਤੇ। ਮਨ ਆ ਜਿਹੜਾ, ਮਨ ਦੀ ਰਫ਼ਤਾਰ, ਮਨ ਸਾਡਾ ਅਨੇਕਾਂ ਟੁਕੜਿਆਂ ਵਿੱਚ ਵੰਡਿਆ, ਦੁੱਖ ਤਕਲੀਫ, ਸਾਡੇ ਸੰਕਲਪ ਵਿਕਲਪ, ਆਸਾ ਤੇ ਨਿਰਾਸਾ। ਕਦੇ ਇਹ ਮਨ ਸਾਨੂੰ ਅੱਗੇ ਲੈ ਕੇ ਜਾਂਦਾ, ਕਦੇ ਇਹ ਵਾਪਸ ਉੱਥੇ ਹੀ ਖੜਾ ਲੈਂਦਾ ਵੀ ਕੰਮ ਨਹੀਂ ਕਰਨਾ। ਕਦੇ ਮਨ ਉੱਠਣ ਵਾਸਤੇ ਅੰਮ੍ਰਿਤ ਵੇਲੇ ਜਾਗਣ ਦੀ ਹਿੰਮਤ ਕਰਦਾ ਤੇ ਕਦੇ ਰੋਕ ਲੈਂਦਾ ਵੀ ਯਾਰ ਨਹੀਂ, ਹਜੇ ਥੋੜ੍ਹਾ ਟਾਈਮ ਹੋਰ ਸੌ। ਇੰਨੇ ਟੁਕੜੇ ਹੋਏ ਵੇ ਮਨ ਦੇ, ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਉਹ ਜਦੋਂ ਮਨ ਸਾਡਾ ਖਿੰਡਿਆ ਵਿਆ, ਮਨ ਕਹਿੰਦਾ ਨਹੀਂ ਆਹ ਕਰਨਾ ਸੀ, ਹੁਣ ਇੱਥੇ ਆਹ ਕਰਨਾ ਸੀ, ਖੇਤ ਪਾਣੀ ਲਾ ਕੇ ਆਉਣਾ, ਫਿਜ਼ੀਕਲ ਫਿੱਟ ਹੋਣਾ, ਪ੍ਰੈਕਟਿਸ ਵੀ ਕਰਨੀ ਆ, ਡਿਊਟੀ ਜਾਣਾ, ਇਹ ਕਰਨਾ, ਕਿੰਨੇ ਕੰਮ ਮਨ ਦੇ ਵਿੱਚ ਵਿਚਾਰ ਚੱਲਦੇ ਰਹਿੰਦੇ ਆ। ਅੱਜ ਰੈਸਟ ਕਰਨੀ ਸੀ, ਐਤਵਾਰ। ਸੋ ਜਦੋਂ ਅਸੀਂ ਅਧੂਰੀ ਊਰਜਾ ਦੇ ਨਾਲ ਕੰਮ ਕਰਦੇ ਹਾਂ, ਮਨ ਸਾਡਾ ਵੰਡਿਆ ਹੋਇਆ ਖੰਡਿਆ ਦਿੰਦਾ ਸਾਡੀ ਊਰਜਾ ਨੂੰ, ਉਦੋਂ ਫਿਰ ਜਿਹੜੇ ਕੰਮ ਸਾਡੇ ਆ ਉਹ ਪੂਰ ਨਹੀਂ ਚੜ੍ਹਦੇ। ਇੱਕ ਊਰਜਾ ਦੇ ਸੰਗ੍ਰਹਿ ਨੂੰ ਇੱਕ ਥਾਂ ਇਕੱਠਾ ਕਰਕੇ ਔਰ ਉਹਨੂੰ ਕਿਸੇ ਪੁਆਇੰਟ 'ਤੇ ਐਡਜਸਟ ਕਰ ਦੇਣਾ, ਇੱਕ ਕੰਮ 'ਤੇ ਲਾ ਦੇਣਾ, ਉਹ ਕੀ ਆ? ਅਸਲ ਵਿੱਚ ਉਹ ਯੋਗ ਆ।
ਖਿੰਡੇ ਹੋਏ ਮਨ ਨੂੰ ਇੱਕਸਾਰ ਕਰ ਦੇਣਾ, ਉਹਨੂੰ ਤੁਸੀਂ ਉਸ ਊਰਜਾ ਨੂੰ ਇੱਕ ਥਾਂ ਤੇ ਇਕੱਠਾ ਕਰ ਦੇਣਾ, ਇਹਨੂੰ ਕੀ ਕਹਿੰਦੇ ਆ? ਯੋਗ। ਯੋਗ ਦੇ ਅੱਗੇ ਇਹ ਚਾਰਟ ਦੇ ਉੱਪਰ ਤੁਹਾਨੂੰ ਦਿਖਾਏ ਨੇ, ਅੱਡੋ ਅੱਡੀ ਪੁਆਇੰਟ ਨੇ, ਕਿਹੜਾ ਯੋਗ, ਚੱਕਰ ਆਸਣ ਆਸਣ ਨੇ। ਫਿਰ ਉਸ ਤੋਂ ਬਾਅਦ ਆਪਾਂ ਗਿਆਨ ਮੁੰਦਰਾ ਕਿਵੇਂ, ਇਸ ਤਰ੍ਹਾਂ ਸਾਰਾ ਉਹ ਤੁਹਾਨੂੰ ਅਕਸਰ ਕਰਵਾਇਆ ਹੋਇਆ। ਤੇ ਸ਼ਨੀਵਾਰ ਦੀ ਜਿਹੜੀ ਕਲਾਸ ਆ, ਆਪਣੇ ਸਵਾਸਾਂ ਨੂੰ ਕਿਵੇਂ ਸੈੱਟ ਕਰਨਾ ਔਰ ਮਨ ਨੂੰ ਕੰਟਰੋਲ ਕਿਵੇਂ ਕਰਨਾ। ਗੁਰਬਾਣੀ ਦੇ ਵਿੱਚ ਵੀ ਇਹ ਗੱਲ ਦਾ ਜ਼ਿਕਰ ਆਉਂਦਾ, ਮਨ ਜੀਤੈ ਜਗ ਜੀਤ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮੱਧੇ ਫਿਰਿਆ। ਗੁਰੂ ਅਰਜਨ ਦੇਵ ਜੀ, ਸੁਖਮਨੀ ਸਾਹਿਬ। ਸੋ ਇਸ ਵਾਸਤੇ ਆਪਣੇ ਖਿੰਡੇ ਹੋਏ ਮਨ ਨੂੰ ਇਕੱਠਾ ਕਰਨਾ, ਇੱਕ ਜਗ੍ਹਾ ਤੇ ਕੇਂਦਰਿਤ ਕਰਨਾ, ਇਸ ਨੂੰ ਅਸੀਂ ਕੀ ਕਹਾਂਗੇ? ਯੋਗ। ਸੋ ਅੱਜ ਵਾਸਤੇ ਇੰਨਾ। Thank you, ਮਿਹਰਬਾਨੀ, ਰੱਬ ਰਾਖਾ।